ਹੋਰ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਬਾਈ ਯਾਰ, ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ ਯਾਰ, ਤੇ ਕਮੈਂਟਾਂ 'ਚ ਦੱਸਿਆ ਕਰੋ ਵੀ ਕਿੱਥੇ ਕਿੱਥੇ ਘੁੰਮਣਾ ਤੁਸੀਂ, ਜੇ ਘੁੰਮਣਾ ਕਿਤੇ, ਠੀਕ ਹੈ। ਹੋਰ ਮੇਰਾ ਵੀਰ, ਇੱਕ ਤੁਹਾਡੇ ਆਸਰੇ ਤੁਰੇ ਫਿਰਦੇ ਆ। ਤੁਸੀਂ ਭਰਾ ਹੋ, ਤੁਸੀਂ ਕਰੋਗੇ ਜੋ ਕਰਨਾ ਤੁਸੀਂ। ਲਾਈਕ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਐਤਵਾਰ ਚੱਲਾਂਗੇ ਮਲੇਰਕੋਟਲੇ ਨੂੰ, ਉੱਧਰ ਤੁਹਾਨੂੰ ਘੁਮਾ ਕੇ ਲਿਆਉਂਗਾ ਸਾਰਾ, ਵੀ ਦਰਗਾਹ 'ਚ ਕੀ ਕੀ ਆ, ਕਿਵੇਂ ਬਣੀ ਸੀ, ਸਾਰਾ ਕੁਝ ਪਤਾ ਲੱਗ ਜੂਗਾ ਉਹਦਾ। ਇਹ ਲਾਈਨਾਂ ਨੂੰ ਜਾਂਦਾ ਰਸਤਾ ਸਿੱਧਾ, ਇਹ ਗਿੱਲ ਰੋਡ ਦੇ ਨਾਲ ਜੁੜ ਜਾਂਦਾ ਵਾ। ਦਿੱਲੀ ਨੂੰ ਵੀ ਇਹ ਰਸਤਾ ਜਾਂਦਾ। ਜੇ ਆਪਾਂ ਅੰਦਰ ਅੰਦਰ ਹੀ ਚਲੇ ਜਾਈਏ, ਇੱਧਰ ਦੀ ਦਿੱਲੀ ਆਰਾਮ ਨਾਲ ਬੰਦਾ ਪਹੁੰਚ ਸਕਦਾ ਬਿਨਾਂ ਟਰੈਫਿਕ ਤੋਂ, ਕਿਉਂਕਿ ਦੂਜੇ ਰੋਡਾਂ ਦੇ ਉੱਤੇ ਟਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ। ਇਹ ਰੋਡ 'ਤੇ ਟਰੈਫਿਕ ਨਹੀਂ ਹੈਗੀ ਇੰਨੀ। ਬਸ ਆਹ ਜਿਹੜੇ ਫਾਟਕ ਨੇ, ਬਸ ਇਹਦੇ ਉੱਤੇ ਹੀ ਮਾੜਾ ਮੋਟਾ ਹੁੰਦਾ ਜਾਮ ਲੱਗਦਾ, ਨਹੀਂ ਤਾਂ ਕਿਤੇ ਵੀ ਨਹੀਂ ਲੱਗਦਾ ਜਾਮ। ਪਰ ਹੈ ਕੱਚਾ ਰਸਤਾ ਵਾ, ਬਸ ਜਲਦੀ ਜਲਦੀ ਉਹ ਬਾਹਰ ਨਾਲੋਂ ਤਾਂ ਜਲਦੀ ਪਹੁੰਚ ਜਾਂਗੇ ਇੱਧਰ ਦੀ। ਤੇ ਜੇ ਮੇਰੇ ਵੀਰ ਨੇ ਕਿਸੇ ਨੇ ਜੇ ਏਅਰਪੋਰਟ ਵਗੈਰਾ ਜਾਣਾ ਹੁੰਦਾ ਤਾਂ ਇੱਧਰ ਦੀ ਨਿਕਲ ਜਾਓ। ਇਹ ਜਾ ਕੇ ਸਿੱਧਾ ਦਿੱਲੀ ਰੋਡ ਨਾਲ ਜੁੜਦਾ। ਪਹਿਲਾਂ ਲੁਹਾਰਾ ਆਊਗਾ, ਫਿਰ ਬੁਲਾਰਾ, ਬੁਲਾਰੇ ਪਿੰਡ ਦੇ ਵਿੱਚ ਦੀ ਹੋ ਕੇ ਸਿੱਧਾ ਹੀ ਨਿਕਲ ਜਾਓ ਅੰਦਰ ਅੰਦਰ ਦੀ। ਵੀ ਇੰਨਾ ਹੈਗਾ ਵੀ ਰੋਡ ਜਾਣ ਜੋਗਾ ਹੈਗਾ ਵਾ। ਕਈ ਵਾਰੀ ਇਹ ਹੁੰਦਾ ਨਾ ਵੀ ਜਿਵੇਂ ਆਪਣਾ ਜਿਹੜੇ ਏਅਰਪੋਰਟ ਨੂੰ ਜਾਂਦੇ ਡਰਾਈਵਰ ਗੱਡੀ ਲੈ ਕੇ, ਉਹ ਜਾਮ 'ਚ ਫਸੇ ਰਹਿੰਦੇ ਘੰਟਾ ਘੰਟਾ ਹੀ। ਕਈ ਵਾਰੀ ਲੇਟ ਤੁਰਦਾ ਬੰਦਾ ਤੇ ਇੱਧਰ ਦੀ ਬੰਦਾ ਆਰਾਮ ਨਾਲ ਪਹੁੰਚ ਜਾਂਦਾ ਵਾ। ਅੱਗੇ ਉਹ ਆ ਗਿਆ, ਗਿੱਲ ਰੋਡ ਆ ਗਿਆ ਸੀਗਾ, ਉਸ ਤੋਂ ਬਾਅਦ ਫਿਰ ਇੱਧਰ ਨੂੰ ਚੱਲ ਜਾਓ। ਜਿਹਨੇ ਸਿੱਧਾ ਹੀ ਜਾਈ ਜਾਣਾ ਵਾ, ਕਿਤੇ ਮੁੜਨਾ ਨਹੀਂ ਗਾ। ਜੇ ਵੀਡੀਓ ਪਸੰਦ ਆ, ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ, ਠੀਕ ਆ। ਆਹ ਕੋਈ ਫਲੈਟ ਬਣਦੇ ਪਏ ਇੱਕ, ਬਹੁਤ ਸੋਹਣੇ ਫਲੈਟ ਨੇ ਇਹ ਵੀ, ਜਾਣੀ ਏਰੀਆ ਵਧੀਆ ਵਾ। ਇਹ ਸਾਹਮਣੇ ਗਿੱਲ ਪੈਲਸ ਆ, ਗਿੱਲ ਪੈਲਸ ਦੇ ਬਿਲਕੁਲ ਸਾਹਮਣੇ ਆ ਫਲੈਟ ਬਣਦੇ ਪਏ। ਇੱਧਰੋਂ ਇਹ ਰੋਡ ਮੁੜਦਾ ਇੱਕ ਚੌਂਕ ਦੇ ਵਿੱਚੋਂ, ਇਹ ਵੀ ਨਹਿਰ 'ਤੇ ਚਲਾ ਜਾਂਦਾ ਸਿੱਧਾ ਇੱਧਰ। ਇਹ ਸਾਰੇ ਨਹਿਰ ਨੂੰ ਜਾਂਦੇ ਰਸਤੇ, ਜੇ ਜਾਣਾ ਹੋਵੇ ਵਿੱਚ ਦੀ ਨਿਕਲ ਸਕਦਾ ਬੰਦਾ। ਪਰ ਮੈਂ ਤਾਂ ਇਹੀ ਕਰੂੰਗਾ ਵੀ ਹਾਂ ਵੀ ਆਹ ਰੋਡ ਸਾਰਾ ਸਹੀ ਆ। ਆਹ ਗੱਡੀ ਜਾ ਰਹੀ ਆ, ਇਹਨੇ ਉੱਧਰ ਬੁਲਾਰੇ ਦੇ ਵਿੱਚ ਦੀ ਹੋ ਕੇ ਜਾਣਾ ਵਾ। ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਕੋਈ ਪਰੇਸ਼ਾਨੀ ਨਹੀਂ ਹੈਗੀ, ਆਰਾਮ ਨਾਲ ਚਲੇ ਜਾਇਓ। ਆਹ ਦੇਖੋ, ਉੱਧਰ ਨੂੰ ਨਹਿਰ 'ਤੇ ਚਲੇ ਜਾਂਦਾ ਅੰਦਰ ਕੱਟ। ਆਹ ਥੋੜ੍ਹਾ ਜਿਹਾ ਕੱਚਾ ਰਸਤਾ ਵਾ।
ਇੱਥੇ ਕੁ ਟੁੱਟਿਆ ਥੋੜ੍ਹਾ ਜਿਹਾ ਬਸ, ਬਾਕੀ ਸਾਰਾ ਸਹੀ ਹੈ। ਕਿਤੇ ਮੁੜਨ ਦੀ ਲੋੜ ਨਹੀਂ, ਕਿਤੇ ਕੁਛ ਨਹੀਂ, ਸਿੱਧਾ ਹੀ ਜਾਈ ਜਾਣਾ ਵਾ ਤੁਸੀਂ। ਜੇ ਰਸਤਾ ਤੁਹਾਨੂੰ ਪਤਾ ਸੀ, ਮੈਨੂੰ ਦੱਸਿਓ ਕਮੈਂਟ ਕਰਕੇ ਵੀ ਹਾਂ ਵੀ ਸਾਨੂੰ ਪਤਾ ਵੀਰੇ। ਜੇ ਨਹੀਂ ਪਤਾ, ਫਿਰ ਓਕੇ ਕਰਕੇ ਮੈਸੇਜ ਪਾ ਦਿਓ। ਆਹ ਦੇਖੋ, ਆਹ ਸਰਕਾਰੀ ਸਕੂਲ ਆ ਗਿਆ, ਇਹ ਤੋਂ ਵੀ ਨਹੀਂ ਮੁੜਨਾ ਆਪਾਂ, ਸਿੱਧੇ ਹੀ ਜਾਈ ਜਾਣਾ ਬਸ। ਉਹ ਸਰਕਾਰੀ ਸਕੂਲ ਆ ਗਿਆ। ਇੱਥੋਂ ਵੀ ਸਿੱਧੇ ਲੰਘ ਜਾਣਾ ਆਪਾਂ। ਹੋਰ ਰੁਕ ਜਾਂਦੀ ਨਾ ਉਹ, ਇੱਥੋਂ ਸਿੱਧੇ ਨਿਕਲ ਜਾਓ ਤੁਸੀਂ।